ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ बार-बार ਬਾੜ ਆ ਰਹੀ ਹੈ ਬਾੜ-ਬਾੜ ਹਰ ਆੜ ਉਹਦਾ ਸਿੰਪਲ ਇੱਕੋ ਕਾਰਨ ਹੈ ਕਿ ਇਹ ਸਰਕਾਰ ਨੇ ਪਿਛਲੇ 3.5 ਸਾਲਾਂ ਦੇ ਵਿੱਚ ਕੋਈ ਨਾਲੇ ਦੀ ਸਫਾਈ ਨਹੀਂ ਕਰਾਈ ਕਿਸੇ ਨਦੀ ਦੀ ਸਫਾਈ ਨਹੀਂ ਕਰਾਈ ਕੋਈ ਦਰਿਆ ਦੀ ਸਫਾਈ ਨਹੀਂ ਕਰਾਈ ਜਿਹਦੇ ਕਰਕੇ ਦਰਿਆਵਾਂ 'ਚ ਪਾਣੀ ਰੁਕ ਕੇ ਬੰਨ ਟੁੱਟ ਰਹੇ ਬੰਨਾਂ ਦੀ ਸਟਰੈਂਥਨਿੰਗ ਵਾਸਤੇ ਕੋਈ ਗੌਰ ਨਹੀਂ ਕੀਤੀ ਕੋਈ ਇਹਨਾਂ ਨੇ ਬਜਟ ਇਰੀਗੇਸ਼ਨ ਚ ਐਸਾ ਨਹੀਂ ਰੱਖਿਆ ਕਿਸੇ ਜਿਹਦੇ ਨਾਲ ਨਦੇ ਨਾਲੀਆਂ ਇੱਥੇ ਤੱਕ ਇਹ ਸ਼ਹਿਰਾਂ ਦੇ ਵਿੱਚ ਸਾਡੇ ਆਪਣੇ ਜਲੰਧਰ ਦੇ ਵਿੱਚ ਆ ਤੁਸੀਂ ਬੈਸਟ ਚਲੇ ਜਾਓ ਸਾਰਾ ਸੀਵਰੇਜ ਓਕ ਹੋਇਆ ਪਿਆ ਇਹਨਾਂ ਨੇ ਕੋਈ ਖਲਵਾਇਆ ਨਹੀਂ ਨਾਲੀਆਂ ਇਹਨਾਂ ਨੇ ਨਹੀਂ ਖਲਵਾਈਆਂ ਅੱਗੇ ਪਾਣੀ ਦਾ ਨਿਕਾਸ ਸਹੀ ਨਹੀਂ ਕੀਤਾ ਇਹ ਸਰਕਾਰ ਦੀ ਨਲੈਕੀ ਕਰਕੇ ਅੱਜ ਪੰਜਾਬ ਨੂੰ ਸੰਤਾਪ ਭੋਗਣਾ ਪੈ ਰਿਹਾ ਪਾਣੀ ਦੀ ਮਾਰ ਭੋਗਣੀ ਪੈ ਰਹੀ ਹੈ ਤੇ ਇਹ ਸਿਰਫ ਸਰਕਾਰ ਦੀ ਨਲੈਕੀ ਕਰਕੇ ਹੋਇਆ ਜਿੱਥੇ ਸਫਾਈ ਨਹੀਂ ਕਰਾਈ ਤੇ ਨਾਲ-ਨਾਲ ਇਲੀਗਲ ਤੇ ਇਲ ਪਲਾਨ ਮਾਈਨਿੰਗ ਜਿਹੜੀ ਚੱਲ ਰਹੀ ਹੈ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਦਰਿਆ ਖੱਡ ਰੇਤਾ ਪੰਜਾਬ ਨੇ ਆਕਸ਼ਨ ਹੀ ਕੀਤਾ ਤੇ ਨਾ ਹੀ ਕੋਈ ਪਲੈਨਿੰਗ ਦਿੱਤੀ ਹੈ ਕਿ ਕਿੱਥੋਂ ਰੇਤਾ ਚੱਕ ਸਕਦੇ ਕਿਸ ਤਰੀਕੇ ਨਾਲ ਚੱਕ ਸਕਦੇ ਡੀ ਸਿਲਟਿੰਗ ਨਹੀਂ ਹੋਈ ਨਜਾਇਜ਼ ਮਾਈਨਿੰਗ ਹੋਣ ਕਰਕੇ ਅਗਲੇ ਦਿਨ ਰਾਤ ਨੂੰ ਚੋਰੀ ਦੇ ਗੱਜਾ ਲਾਠੀਆਂ ਦੇ ਗੱਜ ਹੋ ਗਏ ਚੋਰੀ ਦੇ ਥਾਨ ਤੇ ਰਾਤਾਂ ਨੂੰ ਕਿਸੇ ਨੇ ਕਿਤੇ ਦੇ ਪੱਟ ਲਈ ਇਹਨਾਂ ਦੇ ਐਮਐਲਏ ਨਾਲ ਮਿਲ ਕੇ ਕਿਸੇ ਨੇ ਪੁਲਿਸ ਨਾਲ ਮਿਲ ਕੇ ਕਿਤੇ ਦੇ ਪਾੜ ਲਈ ਐਸੀ 5.5 ਰੁਪਏ ਰੇਤਾ ਦਿੰਦੇ ਸੀ ਹੁਣ ਮਿਲਦਾ ਹੈ ਰੇਤਾ ਲੇਕਿਨ ਕਾਨੂੰਨੀ ਤੌਰ ਤੇ ਨਹੀਂ ਮਿਲ ਰਿਹਾ 35 ਰੁਪਏ ਮਿਲ ਰਿਹਾ ਤੁਸੀਂ ਵੀ ਮਕਾਨ ਬਣਾਓ ਰੇਤਾ ਤੁਹਾਨੂੰ ਮਿਲੇਗਾ ਲੇਕਿਨ ਕੋਈ ਵੀ ਸਰਕਾਰੀ ਖੱਡ ਕਾਨੂੰਨੀ ਤੌਰ ਤੇ ਨਿਲਾਮ ਨਹੀਂ ਹੈ ਕੀ ਦੇ ਕਰਕੇ ਇਹ ਫਲੱਡ ਆਇਆ ਹੈ ਇਲੀਗਲ ਤੇ ਇਲ ਪਲਾਨਡ ਹੋ ਗਿਆ ਸਾਰਾ ਕੰਮ ਕਿਸੇ ਗਿਰਿੰਦਰ ਦੇ ਮੈਂਬਰ ਕੁਆਲੀ ਨੇ ਟੋਲੀ ਗਿਰਿੰਦਰ ਸ਼ਹਿਰ ਦੀ ਜਿਹੜੀ ਸੀਟ ਦੇ ਵੀ ਅੱਜ ਐਨੀ ਖਰਾਬ ਹੋ ਚੁੱਕੀ ਹੈ ਅੱਜ ਲੱਗਦਾ ਕੈਰੀਜਾ ਨੂੰ ਧਰਨੇ ਦੇ ਕਾਟ ਕੇ ਆਇਆ ਸੀਵਰੇਜ ਮੈਂ ਇਹੀ ਕਹਿ ਰਿਹਾ ਸਾਡੇ ਤਾਂ ਪੱਲੇ ਧਰਨੇ ਰਹਿ ਗਏ ਇਹ ਸਰਕਾਰ ਨੇ ਪਹਿਲਾਂ ਤਾਂ ਇੱਥੇ ਦੀ ਐਮਸੀ ਦੀ ਇਲੈਕਸ਼ਨ ਲੁੱਟੀ ਫਿਰ ਇੱਥੇ ਵਾਈ ਇਲੈਕਸ਼ਨ ਲੁੱਟੀ ਇਲੈਕਸ਼ਨਾਂ ਲੁੱਟ ਲੈਂਦੇ ਐ ਪੈਸੇ ਡੰਡਾ ਜ਼ੋਰ ਪੁਲਿਸ ਦੇ ਨਾਲ ਪੈਸੇ ਵੰਡਾਉਣੇ ਪੁਲਿਸ ਤੋਂ ਇਲੈਕਸ਼ਨ ਲਟਾਉਣੀ ਇਹ ਕੰਮ ਕਰਕੇ ਇਲੈਕਸ਼ਨਾਂ ਲੁੱਟ ਲਿਆ ਲੇਕਿਨ ਕੰਮ ਗਰਾਊਂਡ ਤੇ ਕੋਈ ਨਹੀਂ ਕੀਤਾ ਅਗਲੇ ਕਹਿੰਦੇ ਅਸੀਂ ਤਾਂ ਪੈਸੇ ਆ ਡੰਡੇ ਨਾਲ ਇਲੈਕਸ਼ਨ ਜਿੱਤਦੇ ਆ ਕੰਮ ਕਰਾਉਣ ਦੀ ਕੀ ਲੋੜ ਹੈ ਹੁਣ ਨਾ ਸੀਵਰੇਜ ਸਾਫ਼ ਕੀਤਾ ਇਹਨਾਂ ਨੇ ਪੈਪਾਣੀ ਸਾਫ਼ ਕੀਤੀਆਂ ਨਾ ਨਾਲੀਆਂ ਸਾਫ਼ ਕੀਤੀਆਂ ਜਿਹਦੇ ਕਰਕੇ ਘਰਾਂ ਦੇ ਵਿੱਚ ਗੰਦਾ ਪਾਣੀ ਵੜ ਗਿਆ ਤੇ ਘਰ ਪਰੇਸ਼ਾਨ ਹੈ ਇਸ ਕਰਕੇ ਅੱਜ ਤਰਨਾ ਅਸੀਂ ਦੇ ਰਹੇ ਆ ਉੱਥੇ ਆਪਣੇ ਮੇਰੀ ਸਾਹ ਬੁਰੀ ਤੇ ਵੱਖ-ਵੱਖ ਲੋਕ ਪਰੇਸ਼ਾਨ ਆ ਸ਼ਹਿਰ ਚਾਹਤ ਬੁਲਾਈ ਹੈ ਮੰਤਰੀਆਂ ਨੂੰ ਐਮਐਲਏ ਨੂੰ ਬੁਲਾ ਲੀ ਜਿੱਥੇ ਇੱਥੇ ਬਾੜ ਆਈ ਉਸ ਨੂੰ ਲੈ ਕੇ ਮੀਟਿੰਗ ਸੱਦੀ ਗਈ ਹੈ ਔਰ ਇੱਕ ਮੀਟਿੰਗ ਜਿੱਦਿ ਚੱਲ ਰਹੀ ਹੈਗੀ ਆ ਉਹ ਵੀ ਉਹਨਾਂ ਨੂੰ ਵੀਰ ਜੀ ਬਾਅਦ ਦੇ ਵਿੱਚ ਮੀਟਿੰਗਾਂ ਦਾ ਫਾਇਦਾ ਨਹੀਂ ਹੁੰਦਾ ਬਰਸਾਤ ਆਉਣ ਤੋਂ ਪਹਿਲਾਂ 6 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੁੰਦੀ ਹੈ ਟੈਂਡਰ ਲੱਗਦੇ ਆ ਕੰਮ ਸ਼ੁਰੂ ਹੁੰਦੇ ਆ ਨਦੀਆਂ ਨਾਲੇ ਸਾਫ਼ ਹੁੰਦੇ ਆ ਤੇ ਹੁਣ ਜਦ ਬਾੜ ਆ ਗਈ ਲੋਕਾਂ ਦੇ ਘਰ ਭੜਿਆ ਮੀਟਿੰਗ ਪਾਣੀ ਭੜਿਆ ਪਿਆ ਇਹ ਦਿੱਲੀ ਵਿੱਚ ਬੈਠੇ ਮੀਟਿੰਗਾਂ ਕਰ ਰਹੇ ਆ ਇਹਨਾਂ ਆ ਇਹ ਨਲਾਕ ਸਰਕਾਰ ਆ ਗਈ ਇਹਨਾਂ ਨੂੰ ਕੰਮ ਕਰਨ ਦੀ ਜਾਚ ਨਹੀਂ ਹੈ ਇਹ ਨਾ ਹੀ ਸਹੀ ਕੰਮ ਕਰਨਾ ਚਾਹੁੰਦੇ ਇਹ ਸਿਰਫ ਲੁੱਟਣਾ ਤੇ ਕੁੱਟਣਾ ਜਾਣਦੇ ਆ ਤੇ ਪੰਜਾਬ ਨੂੰ ਲੁੱਟ ਰਹੇ ਸਰ ਹਰਿਆਣਾ ਪੀਲ ਤੁਸੀਂ ਸੁਣਿਆ ਤੁਹਾਡੇ ਵੱਲੋਂ ਕਿਵੇਂ ਦੀ ਮਦਦ ਕੀਤੀ ਗਈ ਉਹਨਾਂ ਦੇ ਵਿੱਚ ਸੀ ਅਸੀਂ ਦੇਖੋ ਆਪੋਜੀਸ਼ਨ ਕੋਲ ਸਰਕਾਰ ਨੂੰ ਜਗਾਉਣਾ ਹੁੰਦਾ ਮੈਂ ਰਾਤਾਂ ਨੂੰ ਵੀ ਦਿਨੋਂ ਵੀ ਲੋਕਾਂ ਦੇ ਵਿੱਚ ਘੁੰਮ ਰਿਹਾ ਹਾਂ ਉਹਨਾਂ ਦਾ ਦਰਦ ਬਣਾ ਰਿਹਾ ਜਿੰਨੀ ਕਿ ਸਾਡੀ ਸਮਰਥਾ ਹੈਗੀ ਅਸੀਂ ਰਾਹਤ ਦੇ ਰਹੇ ਉਹਨਾਂ ਨੂੰ ਉਹਨਾਂ ਨੂੰ ਸਮਗਰੀ ਦੇ ਰਹੇ ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰ ਰਹੇ ਲੇਕਿਨ ਆਪੋਜੀਸ਼ਨ ਜਾਂ ਇੱਕ ਆਦਮੀ ਜਾਂ ਇੱਕ ਸੰਸਥਾ ਉਹਨਾਂ ਨਹੀਂ ਕਰ ਸਕਦੀ ਜਿੰਨਾ ਸਰਕਾਰ ਕਰ ਸਕਦੀ ਸਰਕਾਰ ਵੱਲੋਂ ਮੈਂ ਕੱਲ ਵੀ ਤੇ ਅੱਜ ਵੀ ਜਿੱਥੇ-ਜਿੱਥੇ ਗਿਆ ਕਿਤੇ ਵੀ ਕੋਈ ਬੰਦਾ ਨਹੀਂ ਗਿਆ ਸਰਕਾਰ ਦਾ ਨਾ ਨਕੋਤਰ ਹਲਕੇ ਦੇ ਵਿੱਚ ਜਿੱਥੇ ਪਾਣੀ ਆਇਆ ਨਾ ਸ਼ਾਹਕੋਟ ਹਲਕੇ ਜਿੱਥੇ ਪਾਣੀ ਆਇਆ ਨਾ ਸਾਡੇ ਸ਼ਹਿਰਾਂ ਵਿੱਚ ਜਿੱਥੇ ਜਿੱਥੇ ਪਾਣੀ ਅੰਦਰ ਵੜ ਗਿਆ ਲੋਕਾਂ ਦੇ ਯਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ ਸਰਕਾਰ ਹਰਿਆਣਾ ਸੀਐਮ ਨੇ ਰੱਖਿਆ ਸੀਐਮ ਨੂੰ ਚਿੱਠੀ ਲੀ ਹੈ ਉਹਨਾਂ ਨੇ ਇਹ ਕਹਿ ਰਹੇ ਜੀ ਸੀਐਮ ਇਹ ਕਹਿ ਰਹੇ ਸੀਐਮ ਨੇ ਹੈਲੀਕਾਪਟਰ ਦੇਤਾ ਯਾਰ ਮੇਰੀ ਗੱਲ ਸੁਣੋ ਸੀਐਮ ਸਾਢੇ 3 ਸਾਲ ਤਾਂ ਹੈਲੀਕਾਪਟਰ ਆਪਣਾ ਵਾਲੇ ਕੇਜਰੀਵਾੜੋ ਦੇ ਰੱਖਿਆ ਸਾਢੇ 3 ਸਾਲ ਦਾ ਦਿੱਲੀ ਵਾਲਿਆਂ ਨੂੰ ਝੂਠੇ ਦਿੰਦਾ ਰਿਹਾ ਤੇ ਆ ਹੁਣ ਚਾਹੀਦਾ ਤਾਂ ਏਸੀ ਵੀ 50 ਹੈਲੀਕਾਪਟਰ ਕਰਾਏ ਪਰ ਲੈ ਕੇ ਆਉਂਦਾ ਬਾਹਰ ਤੇ ਤੇ ਜਿੱਥੇ ਜਿੱਥੇ ਬੰਦੇ ਫਸੇ ਦੀ ਤੁਰੰਤ ਫਟਾਫਟ ਕਰਦੇ ਤਾਂ ਬਾਹਰਲੇ ਦੇਖ ਸਕਾਂ ਜਾ ਕੇ ਦੇਖੋ ਕਿ ਐਕਸੀਡੈਂਟ ਵੀ ਹੋ ਜਵੇ ਜਦ ਇਹ ਹੈਲੀਕਾਪਟਰ ਆ ਜਾਂਦਾ ਬੰਦੇ ਚੱਕ ਲੈ ਜਾਂਦੇ ਸਰ ਔਰੇ ਤਾਂ ਬੰਦੇ ਕੋਠੇ ਪਰ ਖੜੇ ਆ ਮਹਿਸਾਂ ਪਰ ਬੈਠੇ ਆ ਮਹਿਸਾਂ ਦਾ ਬੁਰਾ ਹਾਲ ਹੈ ਡੰਗਰਾਂ ਦਾ ਬੁਰਾ ਹਾਲ ਹੈ ਇਹਨਾਂ ਨੇ ਕਿਹੜਾ ਚੱਕਿਆ ਜੀ ਸਰ ਹਰਿਆਣਾ ਸੀਐਮ ਸਿਰਫ ਸਟੇਟਮੈਂਟ ਨਾਲ ਕੁਝ ਨਹੀਂ ਬਣਦਾ ਇਹ ਲਤੀਫੇਬਾਜ਼ੀ ਸਰਕਾਰ ਛੱਡ ਦੇਵੇ ਅੱਜ ਵੀ ਸਰਕਾਰ ਸਾਮ-ਦਾਮ-ਦੰਡ ਵੇਦ ਨਾਲ ਅਗਲੀ ਸਰਕਾਰ ਬਣਾਉਣ ਦੀ ਸੋਚ ਰਹੀ ਹੈ। ਇਹ 1.5 ਸਾਲ ਤੇ ਆ 3.5 ਸਾਲ ਚ ਕੀ ਕਰਨਾ ਸੀ ਇਹ ਕੋਈ ਸੋਚ ਨਹੀਂ ਹੈ। ਸਰ ਹਰਿਆਣਾ ਤੋਂ ਆ। ਆਰਮੀ ਜਿਹੜੀ ਬਾੜ ਪੀਣਾਂ ਵਾਸਤੇ ਕੰਮ ਕਰ ਰਹੀ ਹੈ ਜਾਂ ਸਕੀਮਾਂ ਚੱਲ ਰਹੀਆਂ ਉਹ ਮੈਂ ਤਾਂ ਕਹਿਣਾ ਜੀ ਜਿਆਦਾ ਦੇ ਜਿਆਦਾ ਆਰਮੀ ਆ ਗਏ ਇਹਨਾਂ ਦੇ ਵਾਅਦੇ ਦਾ ਕੰਮ ਹੈ ਨਹੀਂ ਸਾਡੇ ਲੋਕਾਂ ਦਾ ਤਾਂ ਰਾਹਤ ਮਿਲੇ ਉਹਨਾਂ ਨੂੰ। 5 ਰੁਪਏ ਨੇ ਪਿਛਲੇ 3.5 ਸਾਲ ਜਿੰਨੀ ਵਾਰ ਬਾੜ ਆਈ ਹੈ ਕਿਸੇ ਨੂੰ ਦਿੱਤੇ ਸਰਕਾਰ ਨੇ। ਤੇ ਅੱਗੇ ਨੂੰ ਵੀ ਕੋਈ ਆਸ ਨਹੀਂ। ਤੇ ਮੁੱਖ ਮੰਤਰੀ ਕਹਿੰਦਾ ਸੀ ਮੈਂ ਮੁਰਗੀਆਂ ਦੇ ਵੀ ਦਊਂਗਾ ਮੈਂ ਬੱਕਰੀ ਦੇ ਵੀ ਦਊਂਗਾ ਮੈਂ ਕੱਦੂ ਵੀ ਦਵਾਰੇ ਕਰਾਊਂਗਾ ਯਾ ਤੈਰ ਕਿਸੇ ਦੇ ਹੱਥ 'ਤੇ 5 ਰੁਪਏ ਰੱਖੇ ਨਹੀਂ ਇਹਦੇ ਆਪਣੇ ਪਿੰਡ ਸਤੋਜ ਦੇ ਵਿੱਚ ਉੱਥੇ ਪਾਣੀ ਨਾਲ ਭਰਿਆ ਪਿਆ ਆਪਣਾ ਪਿੰਡੇ ਬਚਾ ਲਵੇ ਪੰਜਾਬ ਤਾਂ ਬਚਦਾ ਨਹੀਂ ਅਸੀਂ ਆਪਣੇ ਪੰਜਾਬ ਸਰਕਾਰ ਨੂੰ ਲੈਟਰ ਲਿਖਿਆ ਹੈ ਕਿ ਆ ਕਿ ਪੰਜਾਬ 'ਚ ਜਿਹੜੀ ਬਾੜ ਆਈ ਆ ਉਹਨਾਂ ਨੇ ਅਗਰ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਮਦਦ ਮੰਗੀ ਜਾਊਗੀ ਚਾਹੇ ਮਨਨ ਨਾ ਕੋਈ ਚਹੀਦੀ ਹੈ ਚਾਹੇ ਹੋਰ ਕਿ ਤੰਦਰਭ ਮਦਦ ਹੈ ਉਹ ਦਿੱਤੀ ਜਾਵੇਗੀ ਤੇ ਦੂਸਰੇ ਵਾਸਤੇ ਕਹਿ ਰਹੀਆਂ ਹਰਿਆਣਾ ਸੀਓ ਕਿ ਕਾਂਗਰਸ ਪਾਰਟੀ ਜਿਹੜੀ ਹੈ ਵੋਟ ਚੋਰੀ ਕਰਨ ਦਾ ਕੰਮ ਹੋਣਾ ਹੈਗਾ ਭਾਈ ਇੱਕ ਸਵਾਲ ਨੂੰ ਇੱਕ ਟਾਈਮ ਕਰ ਤੇਰੇ ਕੋਲ ਸਵਾਲ ਬਹੁਤ ਜ਼ਿਆਦਾ ਹੋਣਗੇ ਅੱਛਾ ਉਹ ਨਾ ਲੋਕ ਨਸੀਬ ਮੋੜਾ ਡੋਲੀ ਕੇ ਨਾ ਵੋਟ ਚੋਰੀ ਦਾ ਜਿਹੜਾ ਬੋਤਾਂ ਜਿਹੜੇ ਵਿਆਹ ਦੇ ਵੀ ਚੋਣ ਕਰਦੇ ਉੱਥੇ ਹਰ ਵੇਲੇ ਮੁੱਦਾ ਹੀ ਹੁੰਦਾ ਹੈ ਇਹਦਾ ਇਸਤੇ ਗੱਲ ਇਹ ਹੈ ਹਾਂ ਇਹ ਕੋਈ ਮोटा-ਮोटा ਸਿੱਧੀ ਕੁਸੀਆ ਦੀ ਐਸੇ ਉਹਨੇ ਜਿਹੜੀ ਵੀਡੀਓ ਨੂੰ ਉਹਨੇ ਜਿਹੜਾ ਡਾਟਾ ਉਹ ਤੇ ਮੋਟੂ ਜਿਹੜਾ ਪਾਧੀ ਉਹਨੂੰ ਡਿਲੀਟ ਕਰਕੇ ਮਾਫੀ ਮੰਗੀ ਉਹ ਤੇ ਐਫਆਈਆ ਵੀ ਵੱਜ ਗਈ ਕਿ ਮੇਰੇ ਕੋਲ ਮੱਤ ਬੇਚਾ ਜਰਾ ਉਹ ਤੇ ਅਪਲੋਡ ਹੋਇਆ ਮੈਂ ਤੁਹਾਨੂੰ ਦੱਸਦਾ ਅਸਲ ਦੇ ਵਿੱਚ ਕੀ ਹੈ ਕਿ ਬੀਜੇਪੀ ਦੀਆਂ ਪਾਲਿਸੀਆਂ ਫੇਲ ਹੋ ਚੁੱਕੀਆਂ ਪਹਿਲਾਂ ਇਹ ਹਿੰਦੂ ਤਵਾ ਦੇ ਨਾਮ ਤੇ ਵੋਟ ਮੰਗਦੇ ਸੀ ਕਿ ਜੀ ਮੈਂ ਹਿੰਦੂ ਆ ਤੁਸੀਂ ਵੀ ਹਿੰਦੂ ਆ ਹਿੰਦੂ ਨੂੰ ਵੋਟ ਦੋ ਜੀ ਹਿੰਦੂਆਂ ਦੀ ਸਰਕਾਰ ਆ ਰਹੀ ਤਿੰਨ ਵਾਰ ਲੋਕਾਂ ਨੇ ਇਸ ਗੱਲ ਪਰ ਇਹਨਾਂ ਨੂੰ ਜਿਤਾ ਲਿਆ ਫੇਰ ਇਹ ਹਿੰਦੂ ਤਵਾ ਨੂੰ ਨੈਸ਼ਨਲ ਲੈਵਲ ਤੇ ਨੈਸ਼ਨਲਿਜ਼ਮ ਤੇ ਲੈ ਆਉਂਦੇ ਆ ਤਿੰਨ ਵਾਰ ਇਹਨਾਂ ਨੇ ਨੈਸ਼ਨਲਿਜ਼ਮ ਤੇ ਵੋਟਾਂ ਪਾ ਲਈਆਂ ਕਿ ਫਲਾਣੀ ਜਗ੍ਹਾ ਗੋਲੀ ਚੱਲ ਗਈ ਫਲਾਣੀ ਜਗ੍ਹਾ ਬੰਬ ਚੱਲ ਗਿਆ ਤੇ ਪਾਕਿਸਤਾਨ ਨਾਲ ਲੜਾਈ ਹੋ ਗਈ ਹੁਣ ਇਹ ਉਹ ਮੁੱਦਿਆਂ ਤੇ ਫੇਲ ਹੋ ਚੁੱਕੇ ਲੋਕ ਕਹਿੰਦੇ ਆ ਠੀਕ ਐ ਮੈਂ ਹਿੰਦੂ ਐ ਪਰ ਮੈਂ ਆਮ ਇੱਕ ਹਿੰਦੂ ਐ ਮੰਨੂ ਹਿੰਦੂ ਨੂੰ ਕੀ ਆ ਮਿਲਿਆ ਤੁਸੀਂ ਤੁਸੀਂ ਰਾਜ ਭੋਗ ਭੋਗ ਰਹੇ ਹੋ ਤੇ ਸਾਡੇ ਪੱਲੇ ਲੋਕਾਂ ਨੇ ਕੁਝ ਪਾਇਆ ਨਹੀਂ ਐਸੀ ਤੈਨੂੰ ਬਾਰ ਬਾਰ ਇੱਕੋ ਗੱਲ ਤੇ ਕਿਉਂ ਵੋਟ ਪਾਈ ਜਾਈਏ ਉਹਦੇ 'ਚ ਫੇਲ ਹੋ ਗਏ ਫੇਰ ਨੈਸ਼ਨਲਿਜ਼ਮ ਤੇ ਪਾਕਿਸਤਾਨ ਨਾਲ ਲੜਾਈ ਲਾ ਲਈ ਕਰਿਆ ਕਰਾਇਆ ਕੁਛ ਨਹੀਂ ਉਹਦੇ ਵਿੱਚ ਵੀ ਫੇਲ ਹੋ ਗਏ ਬਾਹਰਲੀ ਕੂਟਨੀਤੀ ਦੇ ਵਿੱਚ ਫੇਲ ਹੋ ਗਏ ਬਾਹਰਲੇ ਦੇਸ਼ਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ ਸਾਰੇ ਦੇਸ਼ ਸਾਡੇ ਉਲਟ ਹੋ ਗਏ ਹੁਣ ਸਭ ਪਾਸੇ ਦੇ ਫੇਲ ਹੋਏ ਵੇ ਇਹਨਾਂ ਦਾ ਜਦ ਕੋਈ ਚਾਰਾ ਨਹੀਂ ਚੱਲ ਰਿਹਾ ਤਾਂ ਹੁਣੇ ਵੋਟ ਚੋਰੀ ਤੱਕੇशाही ਨਾਲ ਲੜਨਾ ਲੜ ਕੇ ਪੁੱਟਾ ਜਿੱਤਣਾ ਚਾਹੁੰਦੇ ਗਲਤ ਲੈਤਾ ਲੋਕ ਕਰ ਚੁੱਕਾ ਉਹਨੂੰ ਰਿਲੇਟ ਕਰਕੇ ਮਾਫੀ ਮੰਗਣੀ ਕਿਨੇ ਕਿਹਾ ਅਸ਼ੇਲੀ ਆਸਕਰ ਸੰਜੀਤ ਕੁਮਾਰ ਨੂੰ ਜਿਹੜੀ ਆਪਣੇ ਆਪ ਕਰਦਾ ਮੈਂ ਨਹੀਂ ਮੇਰੇ ਸੰਜੀਤ ਕੁਮਾਰ ਨੂੰ ਕਿਸੇ ਜਾਣਦਾ ਲੇਕਿਨ ਸਾਰੀ ਦੇਸ਼ ਜਾਣਦਾ ਅੱਜ ਕੇ ਜੀ ਪੰਜਾਬ ਇਹ ਜਿਹੜੇ ਦੇਸ਼ ਦੇ ਵਿੱਚ ਬੋਟ ਚੋਰੀ ਔਰ ਮਸ਼ੀਨਾਂ ਦੀ ਖਰਾਬੀ ਮਸ਼ੀਨਾਂ ਵਿੱਚ ਹਿਰਾਫੇਰੀ ਕਰਕੇ ਇਲੈਕਸ਼ਨ ਜਿੱਤਦੇ ਸਰ ਵਿਆਹ ਤੋਂ ਪੈਨ ਨਹੀਂ ਚਾਹੁੰਗੇ ਤੁਸੀਂ ਉਹ ਸਰ ਮੈਂ ਜਾਊਗਾ ਜਰੂਰ ਪਹਿਲਾਂ ਮੈਂ ਆਪਣੇ ਲੋਕਾਂ ਨੂੰ ਨਹੀਂ ਛੱਡਦਾ ਮੇਰੀ ਗੱਲ ਸੁਣੋ ਯਾਰ ਮੇਰੇ ਆਪਣੇ ਘਰ 'ਚ ਤਾਂ ਪਾਣੀ ਵੜਿਆ ਹੋਇਆ ਅੱਗ ਲੱਗੀ ਵੀ ਇੱਥੇ ਤਾਂ ਮੈਂ ਬਿਹਾਰ 'ਚ ਘੁੰਮਦਾ ਫਿਰਾਂ ਮੈਂ ਕੋਈ ਭਗਵੰਤ ਮਾ ਮੈਂ ਕੋਈ ਭਗਵੰਤ ਮਾ ਨਹੀਂ ਇਹ ਜੀ ਆਪਣੇ ਨੂੰ ਛੱਡ ਕੇ ਬਾਹਰ ਘੁੰਮੀ ਜਾ ਮੈਂ ਆਪਣੇ ਲੋਕਾਂ ਚ ਰਹਿਣਾ ਮੇਰੇ ਬਟੈਰ ਨਹੀਂ